ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਵਾਈਟ ਰੰਗ ਦੀ ਕੋਟੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹ ਆਪਾਂ 4 ਸਾਲ ਦੇ ਬੱਚੇ ਦੀ ਕੋਟੀ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਇਹਦੇ ਵਿੱਚ ਆਪਾਂ ਇਹ ਅਗਲੀਆਂ ਪੇਚੀਆਂ ਤੇ ਆਪਾਂ 28 ਜੋਟੇ ਲਏ ਹੋਏ ਨੇ ਦੋਨਾਂ ਸਾਈਡਾਂ ਤੋਂ ਤੇ ਬੈਕ ਸਾਈਡ ਤੇ ਆਪਾਂ 42 ਜੋਟੇ ਰੱਖੇ ਹੋਏ ਨੇ ਤੇ ਜੇਬਾਂ ਲਾਈਆਂ ਹੋਈਆਂ ਨੇ। ਚਾਰ ਚੁਫੇਰੇ ਆਪਾਂ ਇਸ ਦੇ ਕਰੋਸ਼ੀਆ ਕੀਤਾ ਹੋਇਆ ਹੈ ਤੇ ਬਟਨ ਪੱਟੀ ਵਾਲੀ ਆਪਾਂ ਇਸ ਤਰ੍ਹਾਂ ਕੋਟੀ ਬਣਾ ਕੇ ਤਿਆਰ ਕੀਤੀ ਹੋਈ ਹੈ। ਉੱਪਰੋਂ ਗੋਲ ਗਲਾ ਬਣਾਇਆ ਹੋਇਆ। ਆ ਦੇਖੋ ਜੀ ਇਸ ਤਰ੍ਹਾਂ। ਤੇ ਵਾਈਟ ਰੰਗ ਤੇ ਇਹ ਆਪਾਂ ਡਿਜ਼ਾਈਨ ਬਣਾਇਆ ਹੋਇਆ ਹੈ, ਜਿਹੜਾ ਇਸ ਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਬਾਹਾਂ ਦੇ ਉੱਪਰ ਆਪਾਂ 18 ਜੋਟੇ ਲਏ ਹੋਏ ਨੇ ਬਾਹਾਂ ਦੇ ਤੇ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾਇਆ ਹੋਇਆ ਹੈ 2-4 ਸਲਾਈਆਂ ਬਾਅਦ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਇਸ ਡਿਜ਼ਾਈਨ ਬਾਰੇ ਦੱਸਾਂਗੇ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਬਿਲਕੁਲ ਸੌਖਾ ਤੇ ਬਿਲਕੁਲ ਹੀ ਆਸਾਨ ਜਿਹਾ ਡਿਜ਼ਾਈਨ ਹੈ ਬਣਾਉਣਾ। ਇਸ ਨੂੰ ਬਿਲਕੁਲ ਆਸਾਨ ਹੈ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਬੱਚਿਆਂ ਦੀ ਕੋਟੀ ਤੇ, ਜੈਂਟਸ ਕੋਟੀ ਸਵੈਟਰ ਤੇ, ਤੇ ਜ਼ਿਆਦਾਤਰ ਸਕੀਵੀ ਤੇ ਵੀ ਇਸ ਨੂੰ ਪਾਇਆ ਜਾ ਸਕਦਾ ਹੈ। ਆ ਦੇਖੋ ਜੀ, ਬਣਿਆ ਹੋਇਆ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਅੱਜ ਦੀ ਵੀਡੀਓ ਵਿੱਚ ਆਪਾਂ ਇਸ ਡਿਜ਼ਾਈਨ ਬਾਰੇ ਦੱਸਾਂਗੇ। ਆ ਦੇਖੋ ਜੀ, ਵਾਈਟ ਰੰਗ ਤੇ ਇਹ ਡਿਜ਼ਾਈਨ ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗ ਰਿਹਾ। ਹਾਂਜੀ, ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ ਆਪਾਂ। ਆ ਦੇਖੋ ਜੀ, ਬਾਰਡਰ ਬਣਾਉਣ ਤੋਂ ਬਾਅਦ ਆ ਦੇਖੋ ਜੀ, ਸਿੱਧੇ ਪਾਸੇ ਤੋਂ ਆਪਾਂ ਸਾਰੀ ਸਿਲਾਈ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਆਉਣਾਗੇ। ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਿਲਾਈ ਤੋਂ ਸਾਰੀ ਸਿਲਾਈ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਆਉਣਾਗੇ। ਇਸ ਡਿਜ਼ਾਈਨ ਨੂੰ ਤੁਸੀਂ ਸਕੀਵੀ ਤੇ ਵੀ ਪਾ ਸਕਦੇ ਹੋ। ਸਕੀਵੀ ਦੇ ਉੱਪਰ ਬਣਿਆ ਹੋਇਆ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਜ਼ਿਆਦਾਤਰ ਪਿੰਕ ਕਲਰ ਤੇ ਜਾਂ ਵਾਈਟ ਕਲਰ ਤੇ ਬਹੁਤ ਹੀ ਉੱਠ ਕੇ ਨਜ਼ਰ ਆ ਰਿਹਾ ਬਣਿਆ ਹੋਇਆ। ਇਹ ਮੈਂ ਪਹਿਲਾਂ ਪਿੰਕ ਕਲਰ ਤੇ ਵੀ ਡਿਜ਼ਾਈਨ ਬਣਾਇਆ ਸੀ। ਬਹੁਤ ਸੋਹਣੀ ਸਕੀਵੀ ਆਪਣੀ ਬਣ ਕੇ ਤਿਆਰ ਹੋਈ ਸੀ। ਉਸ ਦੀ ਆਪਾਂ ਵੀਡੀਓ ਨਹੀਂ ਸੀ ਪਾਈ, ਪਰ ਉਹ ਆਪਾਂ ਸਕੀਵੀ ਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ ਸੀ। ਆ ਦੇਖੋ ਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਉਲਟੀ ਸਾਈਡ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਆ ਦੇਖੋ ਜੀ, ਸਾਰੇ ਕੁੰਡਿਆਂ ਤੇ ਆਪਾਂ ਦੋ ਦੋ ਵਲ ਦਾਂਗੇ। ਆ ਦੇਖੋ ਜੀ, ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਤੇ ਦੋ ਦੋ ਵਲ ਦਾਂਗੇ।
ਬਹੁਤ ਹੀ ਪਿਆਰਾ ਡਿਜ਼ਾਈਨ ਹੈ। 2-4 ਸਿਲਾਈਆਂ ਦੇ ਵਿੱਚ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਆ ਦੇਖੋ ਜੀ, ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਆਪਾਂ ਦੋ ਦੋ ਵਲ ਦੇਣੇ ਆ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਆਪਾਂ ਵਲ ਖੋਲਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਵਲ ਖੋਲ ਕੇ
ਗਰਮੀ ਬੜੀ, ਉਹਨੂੰ ਨਵਾਇਆ।
ਹਾਂਜੀ, ਇਸ ਤਰ੍ਹਾਂ ਵਲ ਖੋਲ ਕੇ ਸਿੱਧੀ ਸਿਲਾਈ ਤੋਂ ਫਿਰ ਆਪਾਂ ਆ ਦੇਖੋ ਜੀ, ਇਸ ਤਰ੍ਹਾਂ ਚਾਰ ਵਲ ਜਿਹੜੇ ਨੇ ਆਪਣੇ ਚਾਰ ਕੁੰਡੇ ਨੇ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਬਦਲਾਂਗੇ। ਆ ਦੇਖੋ ਜੀ, ਪਿਛਲੇ ਪਾਸੇ ਤੋਂ ਆਪਾਂ ਦੋ ਕੁੰਡੇ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ ਤੇ ਅਗਲੇ ਕੁੰਡਿਆਂ ਨੂੰ ਇਸ ਤਰ੍ਹਾਂ ਸਿਲਾਈ ਤੇ ਚੜਾ ਕੇ ਆਉਣਾਗੇ। ਆ ਦੇਖੋ ਜੀ, ਇਸ ਤਰ੍ਹਾਂ। ਤੇ ਬਾਅਦ ਵਿੱਚ ਆਪਾਂ ਦੂਜੇ ਕੁੰਡਿਆਂ ਨੂੰ ਵੀ ਉਣਾਂਗੇ। ਇਸ ਤੋਂ ਅੱਗੇ ਫਿਰ ਆਪਾਂ ਚਾਰ ਕੁੰਡੇ ਲੈਣੇ ਆ ਤੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਅਗਲੇ ਪਾਸੇ ਦੀ ਦੋ ਕੁੰਡੇ ਸਿਲਾਈ ਤੇ ਚੜਾਵਾਂਗੇ ਤੇ ਬੈਕ ਸਾਈਡ ਵਾਲੇ ਆਪਾਂ ਪਹਿਲਾਂ ਉਣਾਂਗੇ। ਆ ਦੇਖੋ ਜੀ, ਦੂਜੇ ਦੋ ਕੁੰਡੇ ਪਹਿਲਾਂ ਉਣਾਂਗੇ ਤੇ ਫਰੰਟ ਵਾਲੇ ਬਾਅਦ ਵਿੱਚ।
ਤੇ ਬਾਰਿਸ਼ ਵਿੱਚ ਆਵਾਂਗੇ। ਮੀਂਹ ਪੈਣ ਡਿਆ।
ਇਸੇ ਤਰ੍ਹਾਂ ਹੀ ਅਗਲੇ ਆਪਾਂ ਕੁੰਡਿਆਂ ਤੇ ਡਿਜ਼ਾਈਨ ਬਣਾਵਾਂਗੇ।
ਸਾਰੇ ਹੀ ਜਾਣੇ।
ਆ ਦੇਖੋ ਜੀ, ਪਹਿਲਾਂ ਆਪਾਂ ਪਿਛਲੇ ਪਾਸੇ ਦੀ ਸਿਲਾਈ ਲੰਘਾ ਕੇ ਇਸ ਤਰ੍ਹਾਂ
ਉਹ ਨਹੀਂ, ਚੌਵਾਂ ਦਿਨਾਂ ਦੇ
ਫਰੰਟ ਵਾਲੇ ਕੁੰਡੇ ਜਿਹੜੇ ਨੇ ਆਪਾਂ ਪਹਿਲਾਂ ਉਣਾਂਗੇ।
ਤੇ 50 50 ਦਾ ਜਾਲ ਵਾਲਾ ਲੈਣਾ ਈ। ਤੇ ਸਪੀਕਰ ਦੇ ਫਰਮੂਲੇ ਲੈਣੇ। ਤੇ ਭਰਜਾਈ ਜੀ ਪੈਣੀ ਜੀ ਕਿੱਥੇ ਪੈਣ ਡਈ ਆ। ਬੜਾ ਸੋਹਣਾ ਮੀਂਹ ਪੈਣ ਡਿਆ ਤੇ ਮੈਂ
ਇਸ ਤੋਂ ਅਗਲੇ ਚਾਰ ਕੁੰਡਿਆਂ ਤੇ ਆਪਾਂ
ਮੈਂ ਆਟਾ ਘੋਲਣ ਦਾ ਤੂੰ ਆ ਜਾ। ਮੈਂ ਕਿਹਾ ਮੈਂ
ਫਿਰ ਉਸੇ ਤਰ੍ਹਾਂ ਹੀ ਆ ਦੇਖੋ ਜੀ, ਇਸ ਤਰ੍ਹਾਂ ਕੁੰਡੇ ਬਦਲ ਕੇ ਫਿਰ ਇਹਨਾਂ ਨੂੰ ਉਣਾਂਗੇ।
ਹੁਣ ਮੈਂ ਤੇਰੇ ਕੋਲ ਮੈਂ ਤੈਨੂੰ ਫੋਨ।
ਇਸ ਤਰ੍ਹਾਂ ਧਾਗਾ ਪਿੱਛੇ ਰੱਖ ਕੇ ਚਾਰੇ ਕੁੰਡੇ ਆਪਾਂ ਇਸ ਤਰ੍ਹਾਂ ਉਣਾਂਗੇ, ਲਾਸਟ ਵਾਲਾ ਕੁੰਡਾ ਸਿੱਧਾ। ਆ ਦੇਖੋ ਜੀ, ਇਸ ਤਰ੍ਹਾਂ। ਹੁਣ ਆਪਾਂ ਇਸ ਦੇ ਵਿੱਚ ਆਪਾਂ
ਤੇ ਕਰਦੀ ਆ ਉਹਨੂੰ ਆਉਣ ਨੂੰ ਤੇ ਮੈਨੂੰ ਜਾਣ ਨੂੰ ਤੇ ਆਉਣ ਨੂੰ ਤਾਂ ਕੋਈ ਗੱਲ।
ਪੁੱਠੀ ਸਿਲਾਈ ਤੋਂ ਵੀ ਆਪਾਂ ਸਾਰੀ ਸਿਲਾਈ ਸਾਫ਼ ਉਣਾਂਗੇ ਵਿੱਚ
ਇਹ ਤਾਂ ਬਿਮਾਰ ਹੋ ਜਾਣੀ ਤੇ ਮੈਂ
ਤੇ ਇੱਕ ਸਿਲਾਈ ਸਿੱਧੀ ਸਿਲਾਈ ਤੋਂ ਵੀ ਆਪਾਂ ਸਾਫ਼ ਉਣਾਂਗੇ। ਇਹਦੇ ਵਿੱਚ ਆਪਾਂ ਕੋਈ ਵਲ ਨਹੀਂ ਪਾਉਣਾ ਤੇ ਕੋਈ ਡਿਜ਼ਾਈਨ ਨਹੀਂ ਪਾਉਣਾ।
3 ਸਾਲ ਹੋ ਗਏ।
ਦੋ ਸਿਲਾਈਆਂ ਇਹਦੇ ਵਿੱਚ ਆਪਾਂ ਹੁਣ ਸਾਫ਼ ਰੱਖਾਂਗੇ।
ਠੀਕ ਹੈ, ਠੀਕ ਹੋ ਗਿਆ। ਮੇਰਾ ਸਾਲ ਤਾਂ ਪੈਸੇ ਮੇਰੇ ਨਾਲ ਲੈ ਕੇ
ਆ ਦੇਖੋ ਜੀ, ਇਸ ਤਰ੍ਹਾਂ ਫਿਰ ਇਹ ਨਵਾਂ ਜਿਹਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ।
50 ਸਾਲ ਦਾ।
ਭਰਨਾ ਫਿਰ ਤੀਜਾ ਖਾਨਾ ਭਰਨਾ। ਇਸ ਖਾਨੇ ਭਰ ਕੇ ਤਿੰਨ ਥਾਂ ਹੋ ਜਾਣੀ ਤੇ ਪੌੜੀ ਵਾਲ ਵਾਲ ਵੀ ਉੱਥੇ ਠੀਕ ਸਾਰਾ ਕੁਝ ਆਪੇ
ਹਾਂਜੀ, ਸਿੱਧੀ ਸਿਲਾਈ ਤੋਂ ਸਾਰੀ ਸਿਲਾਈ ਧਾਗਾ ਪਿੱਛੇ ਰੱਖ ਕੇ ਸਿੱਧਾ ਸਿੱਧਾ ਆਉਣਾਗੇ।
ਇਹ ਰੂਪ ਵੀ ਕੀਤਾ ਵੀ ਉੱਥੇ ਗਈ ਨਾਲ ਆਪ ਉੱਥੇ ਵੀ ਲੈਟਰਿੰਗਾਂ ਲੱਗ ਲੱਗ ਜਾਣ, ਸਫ਼ਰ ਕੀਤਾ ਮੈਂ ਜਾ ਕੇ ਹੁਣ ਉੱਥੇ ਵੀ ਬਹੁਤ ਉੱਥੇ ਵੀ ਲੈਟਰਿੰਗਾਂ ਲੱਗ ਗਈਆਂ, ਜਿੱਥੇ ਵੇਖਿਆ ਲੈਟਰਿੰਗਾਂ ਲੱਗ ਜਾਂਦੀਆਂ ਨੇ।
ਧਾਗਾ ਪਿੱਛੇ ਰੱਖ ਕੇ ਸਾਰੀ ਸਿਲਾਈ ਸਿੱਧਾ ਸਿੱਧਾ ਆਉਣਾਗੇ।
ਉੱਥੋਂ ਮੈਂ ਦੱਸਦੀ ਸੀ ਪ੍ਰੀਤ, ਇੱਕ ਪੱਤਾ ਲੈ, ਪ੍ਰੀਤ ਇੱਕ ਪੱਤਾ ਲੈ, ਮੈਨੂੰ ਠੀਕ ਨਹੀਂ। ਦੋ ਪੱਤੇ ਲੈ ਲਿਆ ਵੀ ਉਹਦਾ ਦੋ ਦੇ
ਆਹ ਦੇਖੋ ਜੀ, ਤੇ ਹੁਣ ਆਪਾਂ ਪੁੱਠੀ ਸਿਲਾਈ ਤੋਂ ਫਿਰ ਉਸੇ ਤਰ੍ਹਾਂ ਹੀ ਵਲ ਪਾਵਾਂਗੇ, ਸਾਰੀ ਸਿਲਾਈ ਦੋ ਦੋ ਵਲ ਪਾਵਾਂਗੇ।
ਮੈਂ ਵੀ ਜਾਣਾ ਸਵੇਰੇ ਲੈ ਕੇ ਆਈ। ਮੈਂ ਤਾਂ ਮੇਰੇ ਕੋਲ ਤਰੀਕ ਲੰਘ ਜਾਂਦੀ, ਮੈਂ ਤਾਂ ਸੁੱਟਣੀ, ਮੈਂ ਅੱਗੇ ਤੋਂ ਸਫਾਈ ਕਰ ਦਿੱਤੀ ਆ। ਫਿਰ ਦੋ ਪੱਤੇ ਮੇਰੇ ਕੋਲ।
ਆਹ ਦੇਖੋ ਜੀ, ਇਸ ਤਰ੍ਹਾਂ ਸਾਰੀ ਸਿਲਾਈ ਤੇ ਆਪਾਂ ਦੋ ਦੋ ਵਲ ਪਾ ਕੇ ਕੰਪਲੀਟ ਕਰਾਂਗੇ। ਲਾਸਟ ਵਾਲਾ ਕੁੰਡਾ ਉਲਟਾ। ਹਾਂਜੀ, ਹੁਣ ਆਪਾਂ ਆ ਗਿਆ ਸਿੱਧੀ ਸਿਲਾਈ ਤੇ ਸਿੱਧੀ ਸਿਲਾਈ ਤੋਂ ਆਪਾਂ ਫਿਰ ਇਹ ਡੱਬੀ ਜਿਹੜੀ ਹੈ ਉਸ ਨੂੰ ਬੰਦ ਕਰਾਂਗੇ। ਆਹ ਦੇਖੋ ਜੀ, ਚਾਰ ਕੁੰਡੇ ਆਪਾਂ ਵਲ ਖੋਲ੍ਹ ਕੇ ਚਾਰ ਕੁੰਡਿਆਂ ਦੇ ਤੇ ਅਗਲੇ ਪਾਸੇ ਦੀ ਸਿਲਾਈ ਇਸ ਤਰ੍ਹਾਂ ਲੈ ਕੇ ਦੋ ਕੁੰਡੇ ਸਿਲਾਈ ਤੇ ਲਵਾਂਗੇ ਤੇ ਪਿਛਲੇ ਦੋ ਕੁੰਡੇ ਆਪਾਂ ਪਹਿਲਾਂ ਉਣਾਂਗੇ ਤੇ ਫਰੰਟ ਵਾਲੇ ਕੁੰਡੇ ਬਾਅਦ ਵਿੱਚ। ਆਹ ਦੇਖੋ ਜੀ, ਇਸ ਤਰ੍ਹਾਂ ਇਹ ਆਪਣੀ ਡੱਬੀ ਬਣ ਜੂਗੀ। ਬੈਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾਵਾਂਗੇ ਦੋ ਕੁੰਡੇ ਤੇ ਦੂਜੇ ਕੁੰਡੇ ਆਪਾਂ ਇਸ ਤਰ੍ਹਾਂ ਪਹਿਲਾਂ ਉਣਾਂਗੇ। ਇਹ ਆਪਾਂ ਕੁੰਡੇ ਬਦਲ ਕੇ ਹੀ ਬਣਾਉਣੇ ਆ, ਪਰ ਆਪਾਂ ਇਹਦੇ ਵਿੱਚ ਸਾਫ਼ ਸਿਲਾਈਆਂ ਰੱਖੀਆਂ ਹੋਈਆਂ ਨੇ ਤੇ ਇਸ ਦੇ ਨਾਲ ਡੱਬੀ ਜਿਹੜੀ ਬਹੁਤ ਵਧੀਆ ਉੱਭਰ ਕੇ ਨਜ਼ਰ ਆਉਂਦੀ ਹੈ। ਇਹ ਡਿਜ਼ਾਈਨ ਪਹਿਲਾਂ ਵੀ ਆਪਾਂ ਪਾ ਚੁੱਕੇ ਹਾਂ, ਜਿਸ ਤਰ੍ਹਾਂ ਆਪਾਂ ਕੁੰਡੇ ਬਦਲ ਰਹੇ ਹਾਂ, ਲੇਕਿਨ ਇਹਦੇ ਵਿੱਚ ਸਾਫ਼ ਸਿਲਾਈ ਚੜਾਉਣ ਕਰਕੇ ਬਹੁਤ ਹੀ ਵਧੀਆ ਇਸ ਦੀ ਸ਼ੇਪ ਜਿਹੜੀ ਬਣਦੀ ਹੈ ਡੱਬੀ ਦੀ।
ਤੇ ਇਹ ਇੱਕ ਨਵਾਂ ਜਿਹਾ ਡਿਜ਼ਾਈਨ ਤਿਆਰ ਹੁੰਦਾ ਬਣ ਕੇ। ਆਹ ਦੇਖੋ ਜੀ, ਇੱਥੇ ਆਪਾਂ ਡੱਬੀ ਬੰਦ ਕਰ ਲਵਾਂਗੇ ਇਸ ਤਰ੍ਹਾਂ। ਦੋ ਦੋ ਕੁੰਡਿਆਂ ਨੂੰ ਆਪਾਂ ਬਦਲ ਕੇ ਇਸ ਤਰ੍ਹਾਂ ਡੱਬੀ ਜਿਹੜੀ ਧਿਆਨ ਵਿੱਚ ਰੱਖਣਾ ਹੈ ਡੱਬੀ ਨੂੰ ਵੀ ਉਹ ਆਪਣੇ ਕਿਸ ਤਰ੍ਹਾਂ ਕੁੰਡੇ ਬਦਲਿਆਂ ਡੱਬੀ ਬੰਦ ਹੋਊਗੀ। ਬਸ ਉਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਆਹ ਦੇਖੋ ਜੀ, ਇਸ ਤਰ੍ਹਾਂ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਾਂਗੇ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਆਪਣਾ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਬਣਿਆ ਹੋਇਆ ਡਿਜ਼ਾਈਨ ਬਹੁਤ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਤੇ ਇਹ ਡੱਬੀ ਜਿਹੜੀ ਇਹ ਉੱਭਰ ਕੇ ਨਜ਼ਰ ਆਉਂਦੀ ਹੈ, ਵਿੱਚ ਆਪਾਂ ਇੱਕ ਸਿਲਾਈ ਸਾਫ਼ ਚੜਾਈ ਹੋਈ ਹੈ। ਹਰ ਇੱਕ ਪੁੱਠੀ ਸਿਲਾਈ ਤੋਂ ਆਪਾਂ ਵਲ ਨਹੀਂ ਪਾਏ ਹੋਏ, ਇੱਕ ਇੱਕ ਵਿੱਚ ਆਪਾਂ ਸਾਫ਼ ਸਿਲਾਈ ਚੜਾਈ ਹੋਈ ਹੈ ਤੇ ਉਸ ਦੇ ਕਰਕੇ ਆਪਣੇ ਇਹ ਡਿਜ਼ਾਈਨ ਅਲੱਗ ਜਿਹਾ ਨਜ਼ਰ ਆਉਂਦਾ। ਤੇ ਇਸ ਤੋਂ ਅੱਗੇ ਫਿਰ ਆਪਾਂ ਸਾਫ਼ ਸਿਲਾਈਆਂ ਚੜਾਵਾਂਗੇ ਦੋ ਪੁੱਠੀ ਸਿਲਾਈ ਤੋਂ ਤੇ ਸਿੱਧੀ ਸਿਲਾਈ ਤੋਂ, ਫਿਰ ਆਪਾਂ ਡਿਜ਼ਾਈਨ ਪਾਵਾਂਗੇ। ਆਹ ਦੇਖੋ ਜੀ, ਵਾਈਟ ਰੰਗ ਤੇ ਇਹ ਬਣੀ ਹੋਈ ਕੋਟੀ ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ ਲੱਗ ਰਹੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।